ਜਦੋਂ ਧੰਨ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦੀ ਪਰਮ ਸ਼ਹੀਦੀ ਹੋਈ ਤਾਂ ਸਾਰੇ ਪਰਿਵਾਰ ਅਤੇ ਸਿੱਖ ਜਗਤ ਵਿੱਚ ਹਾਹਾਕਾਰ ਮਚ ਗਈ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ, ਜਿਨ੍ਹਾਂ ਦੀ ਅਵਸਥਾ ਉਸ ਸਮੇਂ ਲਗਭਗ 11 ਸਾਲ ਦੀ ਸੀ, ਸਭ ਸੰਗਤ ਦੇ ਸਾਹਮਣੇ ਪ੍ਰਣ ਕੀਤਾ ਕਿ ਆਪਣੇ ਗੁਰੂ ਪਿਤਾ ਜੀ ਦੀ ਸ਼ਹੀਦੀ ਦਾ ਬਦਲਾ ਜੇ ਅਸੀਂ ਚੰਦੂ ਤੋਂ ਨਾ ਲਈਏ ਤਾਂ ਸਾਨੂੰ ਉਹ ਦੋਸ਼ ਲੱਗੇ ਜਿਹੜਾ ਵੱਡੇ ਗੁਨਾਹਗਾਰ ਪਾਪੀਆਂ ਨੂੰ ਲੱਗਦਾ ਹੈ। ਇਹ ਪ੍ਰਣ ਕਰਕੇ ਆਪ ਜੀ ਨੇ ਮਾਤਾ ਜੀ ਨੂੰ ਧੀਰਜ ਦਿੱਤਾ ਅਤੇ ਕਿਹਾ ਕਿ ਗੁਰੂ ਜੀ ਦੇ ਵਚਨਾਂ ਨੂੰ ਆਪ ਜੀ ਯਾਦ ਕਰੋ। ਗੁਰੂ ਜੀ ਨੇ ਅੰਤ ਸਮੇਂ ਫਰਮਾਇਆ ਸੀ ਕਿ ਸਾਡੇ ਪਿੱਛੋਂ ਤੁਸਾਂ ਕਿਸੇ ਨੇ ਸ਼ੋਕ ਨਹੀਂ ਕਰਨਾ, ਵਾਹਿਗੁਰੂ ਦੇ ਭਾਣੇ ਵਿੱਚ ਰਾਜੀ ਰਹਿਣਾ। ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਕਰਕੇ ਸੰਗਤ ਨੂੰ ਅਤਿ ਸ਼ੋਕਾਤੁਰ ਤੇ ਵਿਆਕੁਲ ਵੇਖ ਕੇ ਗੁਰੂ ਜੀ ਨੇ ਕਿਹਾ, ਗੁਰੂ ਸਿੱਖੀ ਵਿੱਚ ਹਰਖ ਸੋਗ ਇੱਕ ਸਮਾਨ ਹੈ। ਜੈਸਾ ਕਿ ਗੁਰੂ ਸਾਹਿਬ ਜੀ ਦੀ ਉਚਾਰਨ ਕੀਤੀ ਹੋਈ ਸੁਖਮਨੀ ਸਾਹਿਬ ਵਿੱਚ ਨਿਤ ਪੜ੍ਹਦੇ ਹੋ, ਜੈਸਾ ਹਰਖ ਤੈਸਾ ਉਸ ਸੋਗ, ਸਦਾ ਆਨੰਦ ਤਹ ਨਹੀਂ ਵਿਯੋਗ। ਤੁਸੀਂ ਇਸ ਉਪਦੇਸ਼ ਨੂੰ ਸਦਾ ਚੇਤੇ ਰੱਖੋ ਤੇ ਗੁਰੂ ਦੇ ਭਾਣੇ ਅੰਦਰ ਆਨੰਦ ਰਹੋ। ਇਸ ਤਰ੍ਹਾਂ ਸਭ ਥਾਂ ਪਰ ਯਥਾ ਯੋਗ ਬਚਨ ਕਰਕੇ ਗੁਰੂ ਜੀ ਨੇ ਧੀਰਜ ਔਰ ਸ਼ਾਂਤੀ ਬਖਸ਼ੀ ਅਤੇ ਫਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਆਰੰਭ ਕਰਕੇ ਕੜਾਹ ਪ੍ਰਸ਼ਾਦ ਵਰਤਾਇਆ। ਕੁਝ ਸਾਲ ਉਪਰੰਤ ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਗਵਾਲੀਅਰ ਦੇ ਕਿਲ੍ਹੇ ਤੋਂ ਹੁੰਦੇ ਹੋਏ ਜਹਾਂਗੀਰ ਤੋਂ ਚੰਦੂ ਨੂੰ ਫੜ ਕੇ ਲਾਹੌਰ ਵੱਲ ਲੈ ਗਏ ਤਾਂ ਉਸ ਵਕਤ ਗੁਰੂ ਪਾਤਸ਼ਾਹ ਜੀ ਦੇ ਨਾਲ ਹੋਰ ਸਿੱਖ ਵੀ ਸਨ। ਉਪਰੰਤ ਲਾਹੌਰ ਪਹੁੰਚ ਕੇ ਭਾਈ ਜੇਠਾ ਆਦਿ ਸਿੱਖਾਂ ਨੇ ਚੰਦੂ ਨੂੰ ਲਾਹੌਰ ਦੇ ਬਾਜ਼ਾਰਾਂ ਵਿੱਚ ਫੇਰ ਕੇ ਉਸ ਨੂੰ ਨਸ਼ਰ ਕਰਨ ਦੀ ਸਲਾਹ ਕੀਤੀ। ਗੁਰੂ ਜੀ ਤੋਂ ਆਗਿਆ ਲੈ ਕੇ ਚੰਦੂ ਨੂੰ ਸੰਗਲੀ ਪਾ ਕੇ ਅਤੇ ਉਸ ਦਾ ਮੂੰਹ ਕਾਲਾ ਕਰਕੇ ਬਾਜ਼ਾਰਾਂ ਵਿੱਚ ਲੈ ਤੁਰੇ। ਲਾਹੌਰ ਦੀ ਸੰਗਤ ਤੇ ਆਮ ਜਨਤਾ, ਜਿਨ੍ਹਾਂ ਨੂੰ ਪਤਾ ਸੀ ਕਿ ਇਸ ਪਾਪੀ ਨੇ ਕਿਸ ਬੁਰੀ ਹਾਲਤ ਨਾਲ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕੀਤਾ ਸੀ, ਸਭ ਚੰਦੂ ਨੂੰ ਫਟਕਾਰਾਂ ਪਾਉਣ ਲੱਗੇ ਅਤੇ ਗਾਲਾਂ ਕੱਢਦੇ। ਇਸ ਤਰ੍ਹਾਂ ਜਦ ਕੁਝ ਦਿਨ ਸਿੱਖ ਚੰਦੂ ਨੂੰ ਬਾਜ਼ਾਰਾਂ ਵਿੱਚ ਫੇਰਦੇ ਰਹੇ ਤਾਂ ਇੱਕ ਦਿਨ ਉਸ ਭੜਭੂੰਜੇ ਦੇ ਭੱਠੇ ਪਾਸੋਂ, ਜਿਸ ਪਾਸੋਂ ਚੰਦੂ ਰੇਤਾਂ ਗਰਮ ਕਰਾ ਕੇ ਗੁਰੂ ਜੀ ਉੱਤੇ ਪਵਾਉਂਦਾ ਰਿਹਾ ਸੀ, ਲੰਘਣ ਲੱਗੇ ਤਾਂ ਉਸ ਨੇ ਉੱਠ ਕੇ ਚੰਦੂ ਦੇ ਸਿਰ ਵਿੱਚ ਉਹੀ ਕੜਛਾ ਗੁੱਸੇ ਨਾਲ ਮਾਰ ਕੇ ਕਿਹਾ, ਪਾਪੀਆ, ਤੂੰ ਮੇਰੇ ਪਾਸੋਂ ਗੁਰੂ ਜੀ ਉੱਤੇ ਗਰਮ ਰੇਤਾਂ ਪਵਾ ਕੇ ਬੱਜਰ ਪਾਪ ਕਰਵਾਇਆ ਸੀ, ਉਸ ਦਾ ਬਦਲਾ ਮੈਂ ਲੈ ਕੇ ਛੱਡਾਂਗਾ। ਚੰਦੂ ਤਾਂ ਅੱਗੇ ਹੀ ਮਰਿਆਂ ਸਮਾਨ ਸੀ। ਇਸ ਕੜਛੇ ਦੇ ਵੱਜਣ ਨਾਲ ਉਸ ਦੇ ਸਿਰ ਦਾ ਖੋਪਰ ਦੋ ਟੁਕੜੇ ਹੋ ਗਿਆ ਅਤੇ ਉਹ ਤੜਫ ਤੜਫ ਕੇ ਉੱਥੇ ਹੀ ਮਰ ਗਿਆ।